ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਏ ਨੇ ਗੁੜ ਤੇ ਗਾਜਰ ਵਾਲੇ ਚਾਵਲ, ਮਿੱਠੇ ਚਾਵਲ, ਤੇ ਇਹ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੇ ਨੇ। ਗਾਜਰ ਤੇ ਗੁੜ ਵਾਲੇ ਚਾਵਲ ਬਣਾਉਣ ਲਈ ਜੀ ਆਪਾਂ ਇਹ ਦੋ ਗਾਜਰਾਂ ਵੱਡੀਆਂ ਜੀ ਲਈਆਂ ਸੀਗੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ ਤੇ ਆਪਾਂ ਕੱਦੂਕਸ ਕਰ ਲਿਆ ਜੀ। ਇੱਕ ਗਲਾਸ ਆਪਾਂ ਲਏ ਸੀ ਜੀ ਚਾਵਲ, ਤੇ ਇਹਨਾਂ ਨੂੰ ਆਪਾਂ ਤਿੰਨ ਚਾਰ ਵਾਰੀ ਧੋ ਕੇ ਤੇ ਇਹਨਾਂ ਨੂੰ ਆਪਾਂ ਪਾਣੀ 'ਚ ਭਿਗੋ ਕੇ ਰੱਖਤਾ ਸੀ ਪੰਦਰਾਂ ਵੀਹ ਮਿੰਟ ਲਈ। ਇੱਕ ਕੋਲੀ ਲਿਆ ਜੀ ਆਪਾਂ ਗੁੜ, ਇਹਨੂੰ ਆਪਾਂ ਟੁਕੜਿਆਂ 'ਚ ਤੋੜ ਲਿਆ ਜੀ। ਅੱਗੇ ਲੈਣੇ ਆਪਾਂ ਡਰਾਈ ਫਰੂਟਸ ਜੀ, ਥੋੜੇ ਜਿਹੇ ਬਦਾਮ, ਇਹ ਸੁੱਕਾ ਨਾਰੀਅਲ ਤੇ ਥੋੜੀਆਂ ਜਿਹੀ ਆਪਾਂ ਕਿਸ਼ਮਿਸ਼ ਲਈਆਂ ਨੇ, ਤੇ ਇਹ ਜੀ ਆਪਾਂ ਅੱਧਾ ਕੁ ਚਮਚ ਲਈਏ ਸੌਂਫ, ਕਿਉਂਕਿ ਗੁੜ ਵਾਲੇ ਚਾਵਲਾਂ 'ਚ ਸੌਂਫ ਪਾਣੀ ਜ਼ਰੂਰੀ ਹੁੰਦੀ ਹੈ, ਵਧੀਆ ਟੇਸਟ ਆਉਂਦਾ। ਤੇ ਇਹ ਦੇਖੋ ਜੀ, ਆਪਾਂ ਇਹ ਵਾਲਾ ਗਲਾਸ ਹੈ ਜਿਹੜਾ ਆਪਣਾ, ਇਹ ਨਾਪ ਕੇ ਆਪਾਂ ਇੱਕ ਗਲਾਸ ਚਾਵਲ ਲਏ ਸੀਗੇ, ਤੇ ਓਨਾ ਹੀ ਆਪਾਂ ਇਹ ਵਾਲਾ ਇੱਕ ਕੋਲੀ, ਮਤਲਬ ਉਹ ਹਿਸਾਬ ਨਾਲ ਤੁਸੀਂ ਕੋਈ ਵੀ ਕੋਲੀ ਜਾਂ ਕੱਪ ਐਵੇਂ ਸੈੱਟ ਕਰ ਲਓ, ਉਹਦੇ ਨਾਲ ਹੀ ਚਾਵਲ ਪਾਓ, ਉਹਦੇ ਨਾਲ ਹੀ ਗੁੜ ਪਾਓ ਤੇ ਉਹਦੇ ਨਾਲ ਹੀ ਆਪਾਂ ਪਾਣੀ ਪਾਵਾਂਗੇ। ਹੁਣ ਜੀ ਸਭ ਤੋਂ ਪਹਿਲਾਂ ਆਪਾਂ ਪੈਨ ਰੱਖਿਆ ਹੈ ਗੈਸ ਉੱਪਰ, ਤੇ ਜਿਹੜਾ ਗੁੜ ਹੈ ਆਪਣਾ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਕਿਉਂਕਿ ਆਪਾਂ ਗੁੜ ਨੂੰ ਇਹਦੇ ਵਿੱਚ ਮੈਲਟ ਕਰਨਾ ਹੈ, ਇਹਦੀ ਆਪਾਂ ਕੋਈ ਚਾ ਚਾ ਚਾਸ਼ਨੀ ਨਹੀਂ ਬਣਾਉਣੀ ਹੈਗੀ, ਕਿਉਂਕਿ ਆਪਾਂ ਜਿਹੜਾ ਪਾਣੀ ਛਾਣ ਕੇ ਪਾਵਾਂਗੇ, ਜਿੱਦਾਂ ਵਿੱਚ ਕੋਈ ਰੇਤ ਵਗੈਰਾ, ਕੋਈ ਕੱਖ ਵਗੈਰਾ ਹੁੰਦਾ ਹੈ, ਉਹ ਨਿਕਲ ਜਾਏਗਾ। ਤੇ ਆਪਾਂ ਜੀ ਇਹੀ ਜਿਹੜੇ ਗਲਾਸ ਨਾਲ ਆਪਾਂ ਚਾਵਲ ਨਾਪੇ ਸੀਗੇ, ਉਹ ਗਲਾਸ ਨਾਲ ਨਾਪ ਕੇ ਆਪਾਂ ਦੋ ਗਲਾਸ ਪਾਣੀ ਪਾਵਾਂਗੇ। ਇਹ ਦੇਖੋ ਜੀ, ਆਪਾਂ ਇਹ ਦੋ ਗਲਾਸ ਪਾਣੀ ਨਾਪ ਕੇ ਪਾਤਾ ਇਹ ਜੀ। ਤੇ ਹੁਣ ਆਪਾਂ ਜਿਹੜਾ ਗੁੜ ਹੈ ਇਹਦੇ ਵਿੱਚ ਆਪਾਂ ਮੈਲਟ ਹੋਣ ਦੇਵਾਂਗੇ। ਇੱਧਰ ਜੀ ਆਪਾਂ ਗੈਸ ਔਨ ਕਰਕੇ ਆਪਣਾ ਕੁੱਕਰ ਰੱਖਿਆ ਏ, ਤੇ ਇਹ ਜੀ ਆਪਾਂ ਤਿੰਨ ਚਾਰ ਚਮਚ ਦੇਸੀ ਘਿਓ ਏ ਇਹ ਪਾਇਆ, ਤੇ ਤੁਸੀਂ ਜਿਹੜਾ ਜਿੱਦਾਂ ਰਿਫਾਈਨਡ ਆਇਲ, ਡਾਲਡਾ ਘਿਓ ਜੋ ਯੂਜ਼ ਕਰਦੇ ਹੋ, ਉਹ ਵੀ ਯੂਜ਼ ਕਰ ਸਕਦੇ ਹੋ। ਤੇ ਇਹ ਜੀ ਆਪਾਂ ਤਿੰਨ ਚਾਰ ਚਮਚ ਇਸ ਲਈ ਪਾਇਆ ਕਿਉਂਕਿ ਆਪਾਂ ਬਾਅਦ ਵਿੱਚ ਥੋੜੀ ਜਿਹੀ ਮਲਾਈ ਵੀ ਪਾਵਾਂਗੇ। ਜੇ ਤੁਸੀਂ ਮਲਾਈ ਨਹੀਂ ਪਾਣੀ ਤਾਂ ਤੁਸੀਂ ਇੱਕ ਅੱਧਾ ਚਮਚ ਘੀ ਦਾ ਹੋਰ ਪਾ ਲਓ। ਤੇ ਇਹ ਜੀ ਆਪਾਂ ਹੁਣ ਘੀ ਨੂੰ ਮੈਲਟ ਕਰਾਂਗੇ। ਗੈਸ ਨੂੰ ਆਪਾਂ ਬਿਲਕੁਲ ਸਿਮ ਤੇ ਕੀਤਾ ਹੋਇਆ ਹੈ। ਤੇ ਇਹ ਜੀ ਆਪਣਾ ਘਿਓ ਜਿਹੜਾ ਮੈਲਟ ਹੋ ਗਿਆ, ਤੇ ਹੁਣ ਜਿਹੜੇ ਆਪਣੇ ਡਰਾਈ ਫਰੂਟ ਨੇ ਆਪਾਂ ਇਹ ਪਾਵਾਂਗੇ ਇਹਦੇ ਵਿੱਚ, ਤੇ ਸੌਂਫ ਵੀ। ਤੇ ਇਹਨੂੰ ਆਪਾਂ ਗੈਸ ਨੂੰ ਬਿਲਕੁਲ ਸਿਮ ਤੇ ਕੀਤਾ ਹੋਇਆ, ਕਿਉਂਕਿ ਆਪਾਂ ਜਿਹੜੇ ਡਰਾਈ ਫਰੂਟ ਨੇ ਇਹਨਾਂ ਨੂੰ ਜ਼ਿਆਦਾ ਰੋਸਟ ਨਹੀਂ ਕਰਨਾ ਹੈਗਾ, ਬਿਲਕੁਲ ਹਲਕਾ ਜਿਹਾ ਸੇਕ ਲਵਾਉਣਾ ਹੈ। ਇਹ ਦੇਖੋ ਜੀ, ਇਹਨਾਂ ਨੂੰ ਹਲਕਾ ਜਿਹਾ ਆਪਾਂ ਸਲੋ ਗੈਸ ਤੇ ਭੁੰਨ ਲਾਂਗੇ। ਇਹ ਦੇਖੋ ਜੀ, ਜਿਹੜਾ ਆਪਣਾ ਗੁੜ ਏ ਉਹ ਵੀ ਮੈਲਟ ਹੋ ਗਿਆ ਏ, ਵਿੱਚ ਬਸ ਹਲਕਾ ਜਿਹਾ ਰਹਿ ਗਿਆ। ਇਹ ਦੇਖੋ ਜੀ, ਤੇ ਇਹ ਗੈਸ ਨੂੰ ਆਪਾਂ ਬੰਦ ਕਰ ਦਾਂਗੇ। ਇਹ ਦੇਖੋ ਜੀ, ਆਪਾਂ ਡਰਾਈ ਫਰੂਟ ਨੂੰ ਹਲਕਾ ਜਿਹਾ ਰੋਸਟ ਕਰ ਲਿਆ ਏ, ਤੇ ਹੁਣ ਜੀ ਆਪਾਂ ਜਿਹੜੇ ਚਾਵਲ ਲਏ ਨੇ ਉਹ ਪਾਵਾਂਗੇ ਇਹਦੇ ਵਿੱਚ, ਤੇ ਚਾਵਲ ਨੂੰ ਵੀ ਆਪਾਂ ਥੋੜਾ ਜਿਹਾ ਏਦਾਂ ਭੁੰਨ ਲਾਂਗੇ।
ਇਹ ਦੇਖੋ ਜੀ, ਆਪਾਂ ਇਹ ਅੱਧਾ ਕੁ ਮਿੰਟ, ਇੱਕ ਮਿੰਟ ਚਾਵਲਾਂ ਨੂੰ ਵੀ ਅੱਧਾ ਭੁੰਨ ਲਿਆ ਏ। ਤੇ ਹੁਣ ਜੀ ਆਪਾਂ ਜਿਹੜੀਆਂ ਆਪਣੀਆਂ ਗਾਜਰਾਂ ਲਈਆਂ ਨੇ, ਉਹ ਵੀ ਪਾ ਦਾਂਗੇ ਇਹਦੇ ਵਿੱਚ। ਇੱਦਾਂ ਆਪਾਂ ਗੁੜ ਵਾਲੇ ਚਾਵਲ ਤੇ ਆਪਣੇ ਟੇਸਟੀ ਬਣਦੇ ਹੀ ਨੇ, ਜੇ ਆਪਾਂ ਇੱਦਾਂ ਗਾਜਰਾਂ ਪਾ ਕੇ ਬਣਾਵਾਂਗੇ ਤੇ ਹੋਰ ਵੀ ਜ਼ਿਆਦਾ ਟੇਸਟੀ ਬਣਦੇ ਨੇ। ਤੇ ਇਹ ਦੇਖੋ ਜੀ, ਇਹ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਤੇ ਹੁਣ ਜੀ ਜਿਹੜਾ ਆਪਾਂ ਗੁੜ ਆਪਣਾ ਮੈਲਟ ਕਰਕੇ ਰੱਖਿਆ ਏ, ਉਹ ਵਾਲਾ ਜਿਹੜਾ ਦੇਖੋ ਜੀ ਆਪਣਾ ਗੁੜ ਵਾਲਾ ਪਾਣੀ ਹੈ ਜਿਹੜਾ, ਇਹ ਆਪਾਂ ਹੁਣ ਛਾਣ ਕੇ ਤੇ ਇਹਦੇ ਵਿੱਚ ਪਾ ਦਾਂਗੇ। ਇਹ ਦੇਖੋ ਜੀ, ਇਹ ਆਪਾਂ ਤਾਂ ਛਾਣਦੇ ਹਾਂ ਕਿਉਂਕਿ ਨਾ ਕਈ ਵਾਰ ਵਿੱਚ ਕੋਈ ਕੱਖ ਵਗੈਰਾ, ਜਿੱਦਾਂ ਨੀਚੇ ਕੋਈ ਮਿੱਟੀ ਵਗੈਰਾ ਹੁੰਦੀ ਹੈ, ਤੇ ਫਿਰ ਉਹ ਨੀਚੇ ਰਹਿ ਜਾਂਦੀ ਹੈ। ਤੇ ਇਹ ਦੇਖੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਕੁੱਕਰ ਦਾ ਢੱਕਣ ਲਗਾ ਕੇ ਤੇ ਆਪਾਂ ਇਹਨੂੰ ਇੱਕ ਵਿਸਲ ਆਉਣ ਤੱਕ ਵੇਟ ਕਰਾਂਗੇ। ਤੇ ਜਦੋਂ ਇੱਕ ਵਿਸਲ ਆ ਗਈ, ਬਸ ਇੱਕ ਵਿਸਲ ਲਗਵਾ ਕੇ ਤੇ ਫਿਰ ਆਪਾਂ ਇਹਨੂੰ ਦੋ ਕੁ ਮਿੰਟ ਸਲੋ ਗੈਸ ਤੇ ਪਕਾਵਾਂਗੇ। ਤੇ ਹੁਣ ਜੀ ਆਪਾਂ ਇਹਨੂੰ ਇਹਦਾ ਢੱਕਣ ਲਗਾ ਲਗਾ ਕੇ ਤੇ ਇੱਕ ਵਿਸਲ ਆਉਣ ਤੱਕ ਵੇਟ ਕਰਾਂਗੇ। ਜੀ ਦੇਖੋ ਜੀ, ਆਪਣੇ ਚਾਵਲਾਂ ਨੂੰ ਇੱਕ ਵਿਸਲ ਆ ਗਈ ਏ ਤੇ ਹੁਣ ਆਪਾਂ ਗੈਸ ਨੂੰ ਬਿਲਕੁਲ ਸਿਮ ਤੇ ਕਰ ਦਾਂਗੇ ਤੇ ਸਿਮ ਗੈਸ ਤੇ ਆਪਾਂ ਦੋ ਕੁ ਮਿੰਟ ਐਦਾਂ ਹੀ ਇਹਨੂੰ ਪੱਕਣ ਦਵਾਂਗੇ। ਇਹ ਦੇਖੋ ਜੀ, ਆਪਾਂ ਦੋ ਕੁ ਮਿੰਟ ਸਿਮ ਗੈਸ, ਇੱਕ ਵਿਸਲ ਲਗਵਾ ਕੇ ਦੋ ਮਿੰਟ ਸਿਮ ਗੈਸ ਤੇ ਪਕਾ ਕੇ ਆਪਾਂ ਸਲੋ ਗੈਸ ਤੇ ਤੇ ਗੈਸ ਨੂੰ ਆਪਾਂ ਆਫ ਕਰਤਾ ਸੀ ਤੇ ਆਪਾਂ ਇੱਦਾਂ ਹੀ ਇਹਨੂੰ ਪਿਆ ਰਹਿਣ ਦਿੱਤਾ ਸੀ ਤੇ ਜਿਹੜੀ ਸਟੀਮ ਸੀ ਉਹ ਬਿਲਕੁਲ ਹੁਣ ਨਿਕਲ ਗਈ ਹੈ ਦੇਖੋ ਜੀ। ਤੇ ਹੁਣ ਆਪਾਂ ਆਪਣਾ ਕੁੱਕਰ ਖੋਲਾਂਗੇ। ਇਹ ਦੇਖੋ ਜੀ, ਇਹ ਆਪਣੇ ਚਾਵਲ ਨੇ ਜਿਹੜੇ, ਇਹ ਬਿਲਕੁਲ ਬਣ ਕੇ ਤਿਆਰ ਨੇ ਜੀ। ਇਹ ਦੇਖੋ ਜੀ, ਗੁੜ ਤੇ ਗਾਜਰਾਂ ਵਾਲੇ ਚੌਲ ਬਹੁਤ ਟੇਸਟੀ ਬਣਦੇ ਨੇ। ਤੇ ਇਹ ਦੇਖੋ ਜੀ, ਆਪਣੇ ਚਾਵਲ ਤਿਆਰ ਨੇ ਜੀ। ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ।
ਆਪਾਂ ਜੀ ਜਦੋਂ ਕੁੱਕਰ ਦਾ ਢੱਕਣ ਲਗਾਇਆ ਸੀ, ਉਦੋਂ ਦੋ ਚਮਚ ਮਲਾਈ ਪਾਈ ਸੀ, ਜਿਹੜੀ ਤਾਜ਼ੇ ਦੁੱਧ ਦੀ ਹੁੰਦੀ ਆ ਆਪਣੀ ਮਲਾਈ, ਤੇ ਉਹ ਵੀਡੀਓ ਸਕਿੱਪ ਹੋ ਗਈ ਏ। ਤੇ ਇਸ ਲਈ ਜੇ ਤੁਸੀਂ ਪਾਣੀ ਚਾਹੁੰਦੇ ਹੋ ਤੇ ਪਾ ਸਕਦੇ ਹੋ, ਨਹੀਂ ਤੇ ਤੁਸੀਂ ਉਹਦੀ ਜਗ੍ਹਾ ਤੇ ਇੱਕ ਦੋ ਚਮਚ ਘਿਓ ਵੱਧ ਪਾ ਲਓ।
ਇਹ ਦੇਖੋ ਜੀ, ਸਾਡੇ ਗਾਜਰ ਤੇ ਗੁੜ ਵਾਲੇ ਚਾਵਲ ਬਣ ਕੇ ਤਿਆਰ ਨੇ ਜੀ। ਤੇ ਇਹ ਆਪਾਂ ਥੋੜਾ ਜਿਹਾ ਉੱਪਰ ਜਿਹੜਾ ਆਪਣਾ ਡਰਾਈ ਫਰੂਟ ਸੀ ਥੋੜਾ ਜਿਹਾ ਰੱਖ ਲਿਆ ਸੀ, ਇਹ ਥੋੜੀ ਥੋੜੀ ਆਪਾਂ ਉਹਦੇ ਨਾਲ ਉੱਪਰ ਗਾਰਨਿਸ਼ ਕਰਤੀ ਏ। ਤੇ ਤੁਸੀਂ ਆਪਣੀ ਮਨਪਸੰਦ ਦੇ ਡਰਾਈ ਫਰੂਟ ਕੋਈ ਵੀ ਪਾ ਸਕਦੇ ਹੋ ਜੀ। ਇਹ ਚੌਲ ਬਹੁਤ ਹੀ ਟੇਸਟੀ ਬਣਦੇ ਨੇ, ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।